ਰਿਲੀਜ਼ ਹੁੰਦਿਆਂ ਹੀ ਵਿਕੀ ਕੌਸ਼ਲ ਦੀ ਫਿਲਮ Bad Newz ਨੇ ਪਹਿਲੇ ਦਿਨ ਹੀ ਕਰੋੜਾਂ ਰੁਪਏ ਦੀ ਕਮਾਈ ਕਰ ਲਈ ਹੈ। ਜੀ ਹਾਂ, ਵਿਕੀ ਕੌਸ਼ਲ ਅਤੇ ਤ੍ਰਿਪਤੀ ਦੀ ਫਿਲਮ Bad Newz, ਜੋ ਕਿ 19 ਜੁਲਾਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਅਤੇ ਦਰਸ਼ਕਾਂ ਨੂੰ ਪ੍ਰਭਾਵਿਤ ਕਰਨ ਦੇ ਵਿੱਚ ਇਹ ਫਿਲਮ ਕਾਮਯਾਬ ਵੀ ਰਹੀ ਹੈ। ਫਿਲਮ ਦੇ ਵਿੱਚ ਐਮੀ ਵਿਰਕ ਦੀ ਵੀ ਖਾਸ ਭੂਮਿਕਾ ਦਿਖਾਈ ਗਈ ਹੈ। ਫਿਲਮ ਨੇ ਆਪਣੇ ਪਹਿਲੇ ਦਿਨ ਦੇ ਬਾਕਸ ਆਫਿਸ ਕਲੈਕਸ਼ਨ ਦੇ ਨਾਲ ਵੀ ਪ੍ਰਭਾਵਿਤ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਨਿਰਮਾਤਾਵਾਂ ਨੂੰ ਉਮੀਦ ਹੈ ਕਿ ਇਹ ਭਵਿੱਖ ਦੇ ਵਿੱਚ ਹੋਰ ਵਧੀਆ ਪ੍ਰਦਰਸ਼ਨ ਕਰੇਗੀ। ਮੀਡੀਆ ਰਿਪੋਰਟਾਂ ਮੁਤਾਬਕ Bad Newz ਵਿਕੀ ਕੌਸ਼ਲ ਦੀ ਆਪਣੇ ਪਹਿਲੇ ਦਿਨ ਹੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਹੈ। ਤਾਂ ਦੱਸ ਦਈਏ ਕਿ Bad Newz ਨੇ ਪਹਿਲੇ ਦਿਨ ਹੀ ਕਰੋੜਾਂ ਰੁਪਏ ਦੀ ਕਮਾਈ ਕਰ ਲਈ ਹੈ। ਇੱਕ ਰਿਪੋਰਟ ਦੇ ਮੁਤਾਬਿਕ Bad Newz ਨੇ ਪਹਿਲੇ ਦਿਨ 8.50 ਕਰੋੜ, ਯਾਨੀ ਕਿ ਲਗਭਗ 8.5 ਤੋਂ 9 ਕਰੋੜ ਰੁਪਏ ਦੀ ਕਮਾਈ ਕਰ ਲਈ ਹੈ। ਇਸ ਨੇ ਹਿੰਦੀ ਪੱਟੀ ਦੇ ਵਿੱਚ ਕੁੱਲ 22.80% ਕਬਜ਼ਾ ਦਰਜ ਕੀਤਾ ਹੈ। ਸਵੇਰ ਦੇ ਸ਼ੋਅ ਦੇ ਵਿੱਚ ਜਿੱਥੇ 13.26% ਦਾ ਕਬਜ਼ਾ ਦੇਖਿਆ ਗਿਆ, ਉੱਥੇ ਹੀ ਸ਼ਾਮ ਅਤੇ ਰਾਤ ਦੇ ਸ਼ੋਅ ਦੇ ਵਿੱਚ 21 ਤੋਂ ਲੈ ਕੇ 47% ਤੱਕ ਇਸ ਦਾ ਰੁਝਾਨ ਲੋਕਾਂ ਦੇ ਵਿੱਚ ਵੱਧ ਗਿਆ। Bad Newz ਇੱਕ ਰੋਮ-ਕਾਮ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਵਿਕੀ ਕੌਸ਼ਲ, ਤ੍ਰਿਪਤੀ ਅਤੇ ਐਮੀ ਵਿਰਕ ਵਰਗੇ ਪ੍ਰਭਾਵਸ਼ਾਲੀ ਕਲਾਕਾਰਾਂ ਨੇ ਕੰਮ ਕੀਤਾ ਹੈ। ਫਿਲਮ ਦੀ ਕਹਾਣੀ ਅਨੋਖੀ ਹੈ, ਜਿਸ ਦੀ ਡਿਮਰੀ ਦੇ ਕਿਰਦਾਰ ਤੋਂ ਪਤਾ ਲੱਗਦਾ ਹੈ ਕਿ ਉਹ ਦੋ ਵੱਖ-ਵੱਖ ਮਰਦਾਂ ਦੇ ਨਾਲ ਬੱਚਿਆਂ ਨੂੰ ਜਨਮ ਦੇਣ ਜਾ ਰਹੀ ਹੈ। ਵਿਕੀ ਕੌਸ਼ਲ ਅਤੇ ਐਮੀ ਵਿਰਕ ਦੇ ਕਿਰਦਾਰਾਂ ਨੂੰ ਵੀ ਦਰਸ਼ਕਾਂ ਨੇ ਖੂਬ ਪਸੰਦ ਕੀਤਾ ਹੈ। ਫਿਲਮ ਦੀ ਕਹਾਣੀ ਨੇ ਵੀ ਦਰਸ਼ਕਾਂ ਦੇ ਮਨਾਂ ਦੇ ਵਿੱਚ ਉਤਸੁਕਤਾ ਪੈਦਾ ਕੀਤੀ। ਹੀਰੋ ਵੀ ਇਸ 'ਚ ਨਜ਼ਰ ਆਏ ਨੇ। ਕਈ ਲੋਕ ਜੋ ਨੇ ਇਹਨਾਂ ਨੇ ਮਿਹਨਤ ਕੀਤੀ ਹੈ। ਤੌਬਾ ਤੌਬਾ ਗੀਤ ਦੇ ਵਿੱਚ ਵਿਕੀ ਕੌਸ਼ਲ ਵੀ ਆਪਣੇ ਡਾਂਸ ਦੇ ਨਾਲ ਲੋਕਾਂ ਦਾ ਧਿਆਨ ਖਿੱਚਦੇ ਹੋਏ ਨਜ਼ਰ ਆਏ। ਤੌਬਾ ਤੌਬਾ ਗੀਤ ਦੀ ਵੀ ਕਾਫੀ ਚਰਚਾ ਬਣੀ ਹੋਈ ਸੀ, ਜੋ ਕਿ ਪੰਜਾਬੀ ਗਾਇਕ ਕਰਨ ਔਜਲੇ ਦਾ ਗੀਤ ਹੈ। ਤਾਂ ਇਹ ਵੀ ਕਾਫੀ ਚਰਚਾਵਾਂ ਦੇ ਵਿੱਚ ਬਣਿਆ ਹੋਇਆ ਸੀ ਅਤੇ ਤੌਬਾ ਤੌਬਾ ਗੀਤ ਦੇ ਵਿੱਚ ਜੋ ਵਿਕੀ ਕੌਸ਼ਲ ਦੇ ਵੱਲੋਂ ਡਾਂਸ ਸਟੈਪ ਕੀਤੇ ਗਏ ਨੇ, ਉਹਨਾਂ ਨੇ ਤਾਂ ਦਰਸ਼ਕਾਂ ਨੂੰ ਖੂਬ ਲੁਭਾਇਆ ਸੀ। ਤਾਂ ਫਿਲਮ ਵੈਸੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਕਾਫੀ ਚਰਚਾਵਾਂ ਦੇ ਵਿੱਚ ਸੀ, ਪਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਹਿਲੇ ਦਿਨ ਹੀ ਵਿਕੀ ਕੌਸ਼ਲ ਦੀ ਫਿਲਮ Bad Newz ਨੇ ਕਰੋੜਾਂ ਰੁਪਏ ਦੀ ਕਮਾਈ ਕਰ ਲਈ ਹੈ।